ਪਰਮ ਸਤਿਕਾਰਯੋਗ ਉਪਸਥਿਤ ਸਾਧ ਸੰਗਤ ਜੀਓ, ਮਨ ਬ੍ਰਿਤੀ ਇਕਾਗਰ ਕਰਨ ਵਾਸਤੇ, ਰਸਨਾ ਪਵਿੱਤਰ ਕਰਨ ਲਈ ਸਭ ਮਾਈ ਭਾਈ ਇੱਕ ਵਾਰੀ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ। ਸਤਸੰਗੀਓ, ਸਾਡੇ ਦੇਸ਼ ਵਿੱਚ 6 ਰੁੱਤਾਂ ਚੱਲਦੀਆਂ ਨੇ। ਇਸ ਤਰ੍ਹਾਂ ਦਾ ਮੌਸਮ ਕਿਸੇ ਵੀ ਹੋਰ ਦੇਸ਼ ਵਿੱਚ ਨਹੀਂ। ਇਹ ਸੂਰਜ ਦੀ ਚਾਲ ਨਾਲ ਵਾਧਾ ਘਾਟਾ ਹੁੰਦਾ ਰਹਿੰਦਾ ਹੈ। ਕਦੇ ਤੇ ਇੰਨੀ ਗਰਮੀ ਪੈਂਦੀ ਹੈ ਭਈ ਚੰਮ ਲਾਊ ਗਰਮੀ ਹੁੰਦੀ ਏ, ਐਉਂ ਜਾਪਦਾ ਜੇ ਕੋਈ ਕੌਡੇ ਰਾਸ਼ ਦੇ ਕੜਾਹੇ ਵਿੱਚ ਪਏ ਹੋਏ ਆ। ਤੇ ਫਿਰ ਹੌਲੀ ਹੌਲੀ ਠੰਡ ਹੋਣ ਲੱਗ ਪੈਂਦੀ ਹੈ। ਹੁਣ ਠੰਡ ਦੀ ਰੁੱਤ ਆਉਣ ਡਈ ਹੋਈ ਹੈ। ਜਦੋਂ ਗਰਮੀ ਹੁੰਦੀ ਹੈ, ਸੂਰਜ ਜਦੋਂ ਜਰਾ ਨਜ਼ਦੀਕ ਹੋ ਜਾਂਦਾ ਹੈ ਤੇ ਫਿਰ ਹਰ ਇੱਕ ਇਨਸਾਨ ਗਰਮੀ ਤੋਂ ਬਚਣ ਵਾਸਤੇ ਕੋਸ਼ਿਸ਼ ਕਰਦਾ ਹੈ। ਕੋਈ ਤੇ ਪੱਖਾ ਫੜਦਾ ਤੇ ਹਾਏ ਹਾਏ ਕਰਦਾ ਤੇ ਪੱਖਾ ਚੱਲਦਾ ਰਹਿੰਦਾ। ਕੋਈ ਗੁਰਮੁਖ ਘਰੋਂ ਬਾਹਰ ਨਿਕਲ ਜਾਂਦਾ ਤੇ ਕਿਸੇ ਦਰਖਤ ਥੱਲੇ ਬਹਿ ਕੇ ਤੇ ਗਰਮੀ ਤੋਂ ਬਚਣ ਦਾ ਉਪਰਾਲਾ ਕਰਦਾ। ਕਈ ਪੈਸਿਆਂ ਵਾਲੇ ਬੰਦੇ ਪਹਾੜਾਂ ਤੇ ਚਲੇ ਜਾਂਦੇ ਹਨ, ਉੱਥੇ ਠੰਡ ਹੈ, ਉੱਥੇ ਚੱਲ ਕੇ 4 ਦਿਨ ਕੱਟ ਲਾਂਗੇ। ਕਈ ਭੋਰੇ ਪੁੱਟ ਕੇ ਜ਼ਮੀਨ ਵਿੱਚ ਚਲੇ ਜਾਂਦੇ ਨੇ, ਉੱਥੇ ਵੀ ਠੰਡ ਰਹਿੰਦੀ ਹੈ। ਕਈ ਸੱਜਣ ਆਪਣੇ ਮੱਥੇ ਵਿੱਚ ਚੰਦਨ ਲਾ ਲੈਂਦੇ ਨੇ, ਚੰਦਨ ਵੀ ਠੰਡਾ ਹੁੰਦਾ ਨਾ, ਇਹਦੇ ਨਾਲ ਜਿਹੜਾ ਆਰਾਮ ਰਹੇਗਾ। ਤੇ ਕਈ ਚੰਦਰਮਾ ਦੀ ਚਾਨਣੀ ਵਿੱਚ ਹੀ ਬਹਿ ਕੇ ਆਪਣੇ ਨੈਣ ਕਟੋਰੇ ਜਿਹੜੇ ਨੇ ਉਹ ਠੰਡੇ ਕਰ ਲੈਂਦੇ। ਮਤਲਬ ਗਰਮੀ ਤੋਂ ਬਚਣ ਵਾਸਤੇ ਹਰ ਇੱਕ ਇਨਸਾਨ ਆਪਣੀ ਸ਼ਕਤੀ ਅਨੁਸਾਰ ਸਾਰਾ ਹੀ ਜ਼ੋਰ ਲਾ ਦਿੰਦਾ ਤੇ ਮੈਨੂੰ ਸਰੀਰਕ ਗਰਮੀ ਜਿਹੜੀ ਹੈ ਨਾ ਦੁੱਖ ਨਾ ਦੇ। ਇਹਦੇ ਤੋਂ ਅਸੀਂ ਬੜਾ ਹੀ ਅਸੀਂ ਬਚਣ ਦਾ ਕੋਸ਼ਿਸ਼ ਕਰਨੇ ਆ, ਪਰ ਇੱਕ ਐਸੀ ਗਰਮੀ ਹੈ ਉਹਦੇ ਵੱਲ ਅਸੀਂ ਖਿਆਲ ਹੀ ਕਰਦੇ ਵੀ ਉਹ ਵੀ ਸਾਨੂੰ ਤੰਗ ਕਰਦੀ ਹੈ ਕਿ ਨਹੀਂ ਕਰਦੀ। ਸਰੀਰਕ ਗਰਮੀ ਤੋਂ, ਠੰਡ ਤੋਂ ਬਚਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਇੱਕ ਐਸੀ ਗਰਮੀ ਸਾਡੇ ਅੰਦਰ ਹੈ, ਉਹਦੇ ਤੋਂ ਬਚਣ ਦੀ ਨਹੀਂ ਅਸੀਂ ਕੋਸ਼ਿਸ਼ ਕਰਦੇ, ਜਿਸ ਦਾ ਨਾਂ ਲਿਖਿਆ ਹੈ ਈਰਖਾ, ਸੜਨ। ਇੱਕ ਦੂਜੇ ਨੂੰ ਵੇਖ ਕੇ ਐਵੇਂ ਹੀ ਸੜਦਿਆਂ ਰਹਿਣਾ। ਔਰ ਜਿਸ ਦੇ ਅੰਦਰ ਇਹ ਸੜਨ ਹੈ ਨਾ, ਉਹਨੂੰ ਸੰਤ ਜੀ ਆ ਵੇਖੋ, ਅੱਜ ਕੱਲ੍ਹ ਲੋਕੀ ਸੋਡਾ ਵਾਟਰ ਪੀਂਦੇ ਨੇ, ਆਂਦੇ ਨੇ ਜਰਾ ਬਰਫ਼ 'ਚ ਲੱਗਾ ਆ ਦਹੀਂ, ਤੇ ਫਰਿੱਜ ਵਿੱਚ ਪਈ ਹੋਏ ਨਾ ਚੀਜ਼, ਉਹ ਪਾਣੀ ਦਹੀਂ ਉਹ ਠੰਡਾ ਹੋ ਜਾਂਦਾ। ਉਹਨਾਂ ਨੂੰ ਬਰਫ਼ 'ਚ ਲਾ ਦਈਏ, ਫਰਿੱਜ 'ਚ ਲਾ ਦਈਏ ਤੇ ਉਹ ਚੀਜ਼ਾਂ ਠੰਡੀਆਂ ਹੋ ਜਾਂਦੀਆਂ ਨੇ। ਤੇ ਜਿਸ ਨੂੰ ਅੰਦਰ ਦੀ ਸੜਨ ਲੱਗੀ ਹੋਈ ਹੈ ਨਾ, ਉਹਦੇ ਸਰੀਰ ਨੂੰ ਭਾਵੇਂ ਸਮਝੀ ਕੋ ਹਿਮਾਲਿਆ ਦੀ ਚੋਟੀ ਤੇ ਵੀ ਧਾਰੇ, ਉਹਦੀ ਸੜਨ ਉੱਥੇ ਜਾ ਕੇ ਵੀ ਨਹੀਂ ਬੁਝਦੀ। ਉਹ ਉੱਥੇ ਵੀ ਸੜਦਾ ਹੀ ਰਹੇਗਾ। ਸਰੀਰ ਠੰਡਾ ਹੋ ਜਾਏਗਾ, ਠੰਡਾ ਹੋ ਕੇ ਇੱਥੋਂ ਤੱਕ ਵੀ ਚਲੇ ਜਾਏਗਾ, ਉਹਦੇ ਪ੍ਰਾਣ ਤੇ ਭਾਵੇਂ ਨਿਕਲ ਜਾਣ, ਪਰ ਅੰਦਰ ਠੰਡ ਨਹੀਂ ਪੈ ਸਕਦੀ।
ਉਹ ਤੇ ਨਾ ਜਾਏ ਤੇ ਚੰਗਾ ਹੀ ਹੈ ਜੀ, ਭਾਉ ਨਾ ਜਾਏ ਤੇ ਫੇਰ ਤੇ ਚੰਗਾ ਹੀ ਹੈ। ਉਹ ਦੂਜਾ ਪਾਸਾ ਜਿਹੜਾ ਸਾਧੂਆਂ ਦਾ ਤੇ ਉਹ ਹੈ ਨਾ, ਉਹ ਆਂਦੇ ਨੇ ਸਾਡਾ ਸਰੀਰ ਤੇ ਚਲਾ ਜਾ, ਜੇ ਘਟ ਜਾਏ ਇਹ ਚਲਾ ਜਾਏ, ਭਾਉ ਨਾ ਜਾਸੀ, ਮੇਰਾ ਪਿਆਰ ਨਾ ਸਤਿਗੁਰਾਂ ਦੇ ਚਰਨਾਂ ਵੱਲੋਂ ਜਾਏ। ਪਰ ਉਹ ਮੇਰੇ ਵਰਗੇ ਕਹਿੰਦੇ ਨੇ ਸਰੀਰ ਸਾਡਾ ਚਲਾ ਜਾਏ ਪਰ ਈਰਖਾ ਨਾ ਸਾਡੇ ਵਿੱਚੋਂ ਜਾਏ। ਉਹ ਇਹ ਪੂਰੀ ਕੋਸ਼ਿਸ਼ ਕਰਦੇ ਨੇ ਵੀ ਮੈਂ ਇਹਦੇ ਉੱਤੇ ਵੀ ਪਹਿਰਾ ਦਿਆਂ ਹੁਣ ਤੇ ਸਿਰੇ ਚਾੜ ਦਿਆਂ ਇਸ। ਇਹ ਈਰਖਾ ਇੱਕ ਅਫਰੀਕਾ ਦਾ ਰੇਗਿਸਤਾਨ, ਉਹਦੇ ਵਿੱਚ ਖਜੂਰ ਦਾ ਦਰਖਤ, ਉੱਥੇ ਇੱਕ ਪੱਥਰ ਪਿਆ ਹੋਏ, ਉਹਦੇ ਉੱਤੇ ਇੱਕ ਹਬਸ਼ੀ ਬੈਠਾ ਹੋਏ, ਤੇ ਜਿੰਨੀ ਈਰਖਾ ਜੇ ਉਹਦੇ ਦਿਲ ਨੂੰ ਸੜਨ ਲੱਗੀ ਹੋਏਗੀ, ਉਹ ਸੜਦਾ ਹੋਏਗਾ ਨਾ, ਇੰਨੀ ਜੇ ਦਿਲ ਦੇ ਨਾਲ ਈਰਖਾ ਕਰਨ ਵਾਲਾ ਇਨਸਾਨ ਦੇਵਤੇ ਇੰਦਰ ਜਿਹੜਾ ਉਹਦੇ ਅਖਾੜੇ ਵਿੱਚ ਬਹਿ ਕੇ ਗੰਧਰਵ ਤੇ ਕਿੰਨਰ ਜਿਹੜੇ ਨੇ ਉਹਨਾਂ ਦਾ ਰਾਗ ਤੇ ਨਾਚ ਸੁਣਦਾ ਹੋਏਗਾ, ਉੱਥੇ ਵੀ ਓਨਾ ਹੀ ਸੜਦਾ ਹੋਏਗਾ ਜਿੰਨਾ ਉਹ ਸਮਝੋ ਰੇਗਿਸਤਾਨ 'ਚ ਬੈਠਾ ਸੜਦਾ। ਗੰਧਰਵ ਜਿਹੜੇ ਨੇ ਨਾ ਇਹ ਗਾਉਂਦੇ ਨੇ ਤੇ ਕਿੰਨਰ ਜਿਹੜੇ ਨੇ ਇਹ ਨੱਚਦੇ ਨੇ। ਕਿੰਨਰ, ਕਿੰਨਰ ਮਤਲਬ ਪੈੜੇ ਮੂੰਹ ਵਾਲਾ। ਸ਼ਾਸਤਰ 'ਚ ਪੁਰਾਣਾ 'ਚ ਉਹਨਾਂ ਦੀ ਸ਼ਕਲ ਲਿਖੀ ਹੈ, ਮੂੰਹ ਘੋੜੇ ਦਾ, ਸਰੀਰ ਆਦਮੀ ਦਾ। ਉਹ ਨਿਰਤਕਾਰੀ ਕਰਦੇ ਨੇ, ਉਹਨਾਂ ਨੂੰ ਕਿੰਨਰ ਕਹਿੰਦੇ ਨੇ। ਇਹ ਪੁਲਸ ਦੀ ਔਲਾਦ ਹੋਏ ਨੇ। ਤੇ ਗੰਧਰਵ ਨੇ ਨਾ ਜਿਹੜੇ, ਇਹ ਸਾਰੇ 6333 ਗੰਧਰਵ ਲਿਖੇ ਨੇ, ਜਿਨ੍ਹਾਂ ਵਿੱਚੋਂ 8 ਬੜੇ ਵੱਡੇ ਰਾਗੀ ਨੇ। ਜਿਸ ਤਰ੍ਹਾਂ ਹੁਣ ਸਾਡੇ ਵਿੱਚ ਇਸ ਵਕਤ ਬਲਜੀਤ ਸਿੰਘ ਜੀ, ਹਰਬੰਸ ਸਿੰਘ ਜੀ ਘੁੱਲਾ, ਪਿੰਕੀ, ਆ ਹੋਰ ਸਾਰੇ ਜਿਨ੍ਹਾਂ ਦੇ ਨਾਂ ਲਈ ਜਾਈਏ ਭਈ ਇਹ ਸਾਰੇ ਜਿੰਨੇ ਜਿੰਨੇ ਸਿਆਣੇ ਰਾਗੀ ਨੇ। ਰਾਗੀ ਹੋਰ ਵੀ ਨੇ, ਪਰ ਇਹ ਜਿਹੜਾ ਸਿਆਣੇ ਰਾਗੀ ਨੇ ਇਹਨਾਂ ਤੇ ਸਤਿਗੁਰਾਂ ਦੀ ਬਹੁਤ ਕਿਰਪਾ, ਇਹ ਅੱਗੇ ਦੂਜਿਆਂ ਨਾਲੋਂ ਸਿਆਣੇ ਨੇ। ਇਹਨਾਂ ਵੀ ਗੰਧਰਵਾਂ ਵਿੱਚੋਂ 8 ਗੰਧਰਵ ਜਿਹੜੇ ਨੇ ਨਾ ਉਹ ਬੜੇ ਸਿਆਣੇ ਨੇ, ਜਿਨ੍ਹਾਂ ਦੋ ਦੇ ਨਾਂ, ਦੋ ਨਾਂ ਆਦ ਸ੍ਰੀ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ, ਹਾ ਹਾ ਤੇ ਹੂ ਹੂ, ਇਹ ਗੰਧਰਵ ਹਨ। ਹਾ ਹਾ, ਹੂ ਹੂ, ਚਿੱਤਰਥ, ਹੰਸ, ਵਿਸ਼ਵਸੂ, ਗੋਮਾਇ, ਨੰਦ ਤੇ ਤੁੰਬਰ, ਇਹ 8 ਗੰਧਰਵ ਨੇ ਜਿਹੜੇ ਚੰਗੇ ਸਿਆਣੇ ਰਾਗੀ ਨੇ, ਜਿਨ੍ਹਾਂ ਦੀ ਆਮ ਸਮਝੋ ਪੁੱਛ ਗਿੱਛ ਹੈ। ਏਡੇ ਵੱਡੇ ਰਾਗੀ ਵੀ ਕੋਈ ਵੀ ਹੋਏ, ਜਿਸ ਨੂੰ ਹੁਣ ਗੁਰਬਾਣੀ ਵਿੱਚ ਅਸੀਂ ਪੜ੍ਹ ਦਿੰਦੇ ਹਾਂ, ਇਹ ਪੜ੍ਹ ਦਿੰਦੇ ਨੇ, ਅਸੀਂ ਸੁਣ ਲੈਂਦੇ ਹਾਂ। ਇੱਕ ਪੰਕਤੀ ਆਉਂਦੀ ਹੈ, ਬਿਸਰ ਗਈ ਸਭ ਤਾਤ ਪਰਾਈ। ਤਾਤ ਮੀਨ ਸੜਨ, ਮੇਰੀ ਸੜਨ ਬੁਝ ਗਈ। ਕਦੋਂ? ਜਬ ਤੇ ਸਾਧ ਸੰਗਤ ਮੋਏ ਪਾਈ, ਜਦੋਂ ਦੀ ਮੈਂ ਸਾਧ ਸੰਗਤ ਚ ਆਇਆ। ਨਾਮ ਧਾਰਿਓ, ਆਪਣੇ ਮਨ ਨਾਲ ਵਿਚਾਰ ਕਰ ਲਵੋ। ਹੁਣ ਰੋਜ਼ ਜਦੋਂ ਤੁਹਾਨੂੰ ਆਖੀਦਾ ਸਾਧ ਸੰਗਤ ਜੀ, ਸਤਿਗੁਰਾਂ ਦੇ ਸਾਹਮਣੇ ਬੈਠੇ ਹੁੰਦੇ ਆ, ਕਿਸੇ ਵੱਲ ਖਿਆਲ ਨਾ ਰੱਖੋ, ਭਾਈ ਗੁਰੂ ਨੂੰ ਸਾਖੀ ਕਰਕੇ ਆਪਣੇ ਆਪਣੇ ਅੰਦਰ ਝਾਤੀ ਮਾਰੋ ਵੀ ਸਾਡੀ ਤਾਤ ਬੁਝ ਗਈ ਹੋਈ ਹੈ, ਪੜ੍ਹ ਵੀ ਲੈਨੇ ਆ, ਸੁਣ ਵੀ ਲੈਨੇ ਆ, ਫੇਰ ਇਹ ਦੱਸੋ ਬਈ ਸੜਨ ਬੁੱਝ ਗਈ ਹੋਈ ਹੈ। ਰਾਗੀ ਰਾਗੀ ਨੂੰ ਵੇਖ ਕੇ ਔਖਾ ਹੈ, ਪ੍ਰਚਾਰਕ ਪ੍ਰਚਾਰਕ ਨੂੰ ਵੇਖ ਕੇ ਔਖਾ ਹੈ, ਸੰਤ ਸੰਤ ਨੂੰ ਵੇਖ ਕੇ ਟੜਿੰਗ ਹੋ ਜਾਂਦਾ। ਮਤਲਬ ਸੜਨ ਪੜ੍ਹੀ ਜਾਓ ਸਾਰੇ ਦਿਨ ਲਾਗੇ ਸ਼ਾਮ, ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਤਬ ਤਾਤ ਪਰਾਈ। ਵਿਸਰੀ ਨਹੀਂ, ਸਗੋਂ ਇਹ ਪੜ੍ਹਨ ਨਾਲ ਬਹੁਤੀ ਆਉਂਦੀ ਜਾਂਦੀ ਹੈ। ਤੇ ਦੱਸੋ ਕੀ ਫਾਇਦਾ ਇਹਦਾ ਪੜ੍ਹਨ ਦਾ? ਤਾਤ ਜਈ ਜਦ ਤੱਕ ਜਾਈ ਗਈ ਤਦ ਤੱਕ ਇਹ ਪੜ੍ਹਨ ਦਾ ਵੀ ਪੜ੍ਹੋ ਜ਼ਰੂਰ, ਲੇਕਿਨ ਪੜ੍ਹਨ ਦੇ ਉੱਤੇ ਫਿਰ ਅਮਲ ਵੀ ਕੀਤਾ ਜਾਏ। ਸੁਣਿਆ ਫਿਰ ਕੀ ਕਰਨਾ? ਸੁਣ ਕੇ ਛੱਡ ਨਹੀਂ ਦੇਣਾ। ਮੰਨਿਆ ਫਿਰ ਕੀ ਕਰਨਾ? ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਓ। ਇਹਨਾਂ ਸਟੇਜਾਂ ਉੱਤੇ ਚੱਲਣਾ ਤੇ ਤਾਂ ਜਾ ਕੇ ਸਾਡੀ ਜ਼ਿੰਦਗੀ ਜਿਹੜੀ ਉਹ ਠੀਕ ਬਣੇ। ਸੋ ਸਾਡੀ ਸੜਨ ਜਦ ਤੱਕ ਨਹੀਂ ਬੁੱਝਦੀ, ਇੱਕ ਦੂਜੇ ਨਾਲ ਈਰਖਾ ਨਹੀਂ ਬੁੱਝਦੀ, ਬੈਠੇ ਰਹੋ ਜਿੰਨਾ ਚਿਰ ਮਰਜ਼ੀ ਏ, ਟਾਈਮ ਵੇਸਟ ਕਰਕੇ ਅਸੀਂ ਚਲੇ ਜਾਵਾਂਗੇ। ਸੋ ਇਹ ਹੈ ਬਾਹਰ ਦੀ ਗਰਮੀ ਜਿਹਦੀ ਮੈਂ ਅਰਜ਼ ਕਰ ਰਿਹਾ, ਇਹ ਹੈ ਅੰਦਰ ਦੀ ਗਰਮੀ ਇੱਕ। ਇਹ ਅੰਦਰ ਦੀ ਗਰਮੀ ਜਿਹੜੀ ਹੈ ਨਾ, ਇਹ ਮਾਨਸਿਕ ਸਥਿਤੀ ਨਾਲ ਆਉਂਦੀ ਹੈ। ਇਹ ਕਦੇ ਘਟਦੀ ਤੇ ਵੱਧਦੀ, ਇਸੇ ਤਰ੍ਹਾਂ ਹੀ ਰੁੱਤਾਂ ਵਾਂਗੂ ਘਟਦੀ ਵੱਧਦੀ ਰਹਿੰਦੀ ਹੈ। ਤੇ ਬਾਹਰ ਦੀਆਂ ਚੀਜ਼ਾਂ ਨਾਲ ਅੰਦਰ ਦੀ ਗਰਮੀ ਨਹੀਂ ਜਾਂਦੀ। ਸਤਿਗੁਰਾਂ ਨੇ ਬਾਣੀ 'ਚ ਲਿਖਿਆ, ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟੀ ਕਾਮ। ਚੰਦਨ ਚੰਦ ਤੇ ਸਰਦ ਰੁੱਤ, ਜਦੋਂ ਹੁਣ ਠੰਡ ਦੀ ਰੁੱਤ ਆਉਣੀ ਹੈ ਨਾ, ਪਿਛਲੇ ਅੰਬਰ ਰਜਾਈ ਲੈ ਕੇ ਵੱਡੀ ਸਾਰੀ ਲੈ ਕੇ ਪਿਆ ਹੋਣਾ, ਉੱਥੇ ਵੀ ਗਰਮੀ ਨੇ ਸਮਝੋ ਜਾ ਸਰਦੀ ਨੇ ਪ੍ਰਵੇਸ਼ ਕਰਨਾ, ਉੱਥੇ ਵੀ ਠੰਡ ਚਲੀ ਜਾਣੀ ਹੈ। ਕਹਿੰਦੇ ਨੇ ਨਾ ਚੰਦਨ ਨੇ ਅੰਦਰ ਦੀ ਸੜਨ ਗਵਾਉਣੀ ਹੈ, ਨਾ ਸੀਤ ਰੁੱਤ ਨੇ, ਨਾ ਚੰਦਰਮਾ ਨੇ। ਕਹਿੰਦੇ ਨੇ ਜੀ ਕੋਈ ਗੱਲ ਹੈ ਜਿਹਦੇ ਨਾਲ ਅੰਦਰ ਦੀ ਸੜਨ ਚਲੀ ਜਾਂਦੀ ਏ? ਆਂਦੇ ਨੇ ਹਾਂ। ਇਹ ਕਿਹੜੀ? ਸੀਤਲ ਥੀਵੈ ਨਾਨਕਾ ਜਪੰਦੜੋ ਹਰੀ ਨਾਮ। ਨਾਮ ਜਪੇਗਾ ਤੇਰਾ ਹਿਰਦਾ ਠੰਡਾ ਹੋ ਜਾਏ। ਹਾਂ, ਹੁਣ ਨਾਮ ਜਪਣਾ ਹੈ, ਨਾਮ ਕਿਸ ਤਰ੍ਹਾਂ ਜਪਣਾ ਹੈ ਇਹਦੇ ਤੇ ਵੀ ਵਿਚਾਰ ਕਰਨੀ ਹੈ। ਡਾਕਟਰ ਨੇ ਦਵਾਈ ਤੇ ਦੇ ਦਿੱਤੀ ਹੈ, ਡਾਕਟਰ ਨੇ ਆਖਿਆ ਆ ਦਵਾਈ ਲੈ ਲੈ ਪਰ ਆ ਪਰਹੇਜ਼ ਵੀ ਕਰੀ, ਤੇ ਉਹ ਪਰਹੇਜ਼ ਨਹੀਂ ਕਰਦਾ, ਦਵਾਈ ਕਦੇ ਵੀ ਫਾਇਦਾ ਨਹੀਂ ਕਰਦੀ। ਨਾਮ ਦਾ ਐਨਾਲਿਸਿਸ ਕਰੋ, what is ਨਾਮ, ਕਿਆ ਹੈ ਨਾਮ, ਨਾਮ ਦਾ ਐਨਾਲਿਸਿਸ ਕਰਨਾ ਹੈ। ਇਹ ਵੀ ਨਹੀਂ, ਇਹ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਬਹਿ ਕੇ ਸਿਮਰਨ ਕਰੀ ਜਾਣਾ ਮਾਲਾ ਨਾਲ, ਇਹ ਵੀ ਨਾਮ ਹੈ, ਕਿਉਂ ਦਿੰਦੇ ਵੀ ਕੰਨ ਵਿੱਚ ਇਹੋ ਹੀ ਆ, ਲੇਕਿਨ ਇਹਦਾ ਨਾਲ ਇਹਦੀਆਂ ਸਿਫਤਾਂ ਕੀ ਨੇ। ਹੁਣ ਧਰਮ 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 ਆਖੀ ਜਾਵਾਂਗੇ ਤੇ ਇਹਦੇ ਨਾਲ ਤੇ ਨਹੀਂ ਸਾਡਾ ਧਰਮਾਤਮਾ ਪੁਣਾ ਬਣ ਜਾਣਾ। ਨਾਮ ਜਪਣ ਦੇ ਨਾਲ ਫਿਰ ਸਾਧੂ ਕੀ ਦੱਸਣਗੇ? ਝੂਠ ਨਾ ਬੋਲ, ਚੁਗਲੀ ਨਾ ਕਰ, ਨਿੰਦਿਆ ਨਾ ਕਰ, ਈਰਖਾ ਨਾ ਕਰ, ਕਿਸੇ ਦੀ ਚੀਜ਼ ਨਾ ਚੁੱਕ, ਗਰੀਬ ਦਾ ਲਹੂ ਨਾ ਚੂਸ, ਝੂਠ ਬੋਲ ਕੇ ਮਾਇਆ ਨਾ ਇਕੱਠੀ ਕਰ, ਬੋਲ ਕਬੋਲ ਬੋਲ ਕੇ ਕਿਸੇ ਦਾ ਦਿਲ ਨਾ ਦੁਖਾ। ਇਹ ਚੀਜ਼ਾਂ ਨਾਲ ਦੱਸਣਗੇ। ਤੇ ਜੇ ਨਾਮ ਹੀ ਨਹੀਂ ਨਾ ਜਪੀ ਜਾਂਦਾ, ਇਹਨਾਂ ਚੀਜ਼ਾਂ ਦਾ ਤਿਆਗ ਨਹੀਂ ਕਰਦਾ, ਤੇ ਨਾਮ ਨੇ ਕੱਖ ਨਹੀਂ ਜੇ ਸਵਾਰਨਾ ਤੁਹਾਡਾ।
ਇਹਨਾਂ ਚੀਜ਼ਾਂ ਦਾ ਤਿਆਗ ਕਰਨਾ ਨਾਲ। ਜਦੋਂ ਇਹ ਤਿਆਗ ਕਰ ਦਿਆਂਗੇ, ਫਿਰ ਤੇ ਦੋ ਪੁੜੀਆਂ ਖਾਣ ਨਾਲ ਹੀ ਸੰਜੀ ਮਰੀਜ਼ ਰਾਜੀ ਹੋ ਜਾਏਗਾ। ਤੇ ਜੇ ਇਹ ਨਾ ਪਰਹੇਜ਼ ਨਾ ਰੱਖਾਂਗੇ, ਭਾਵੇਂ ਸਾਰੀਆਂ ਪੁੜੀਆਂ ਡਾਕਟਰ ਵੀ ਖਾ ਛੱਡੇਗਾ, ਤਾਂ ਵੀ ਉਸ ਨੂੰ ਲਿਖਿਆ ਭਾਈ ਗੁਰਦਾਸ ਨੇ, ਗਾਏ ਸੁਣੇ ਆਂਖੇ ਮੀਚੇ। ਗਾਉਣਾ ਜਿਕੂ ਰਾਗੀ ਗਾਉਂਦੇ ਨੇ, ਸੁਣਨਾ ਜਿਕੂ ਅਸੀਂ ਸੁਣਨੇ ਆ, ਆਂਖੇ ਮੀਚੇ ਅੱਖਾਂ ਬਹਿ ਕੇ ਨਾ ਅੱਖਾਂ ਮੀਟ ਕੇ। ਮਹਾਰਾਜ ਨੇ ਬਾਣੀ 'ਚ ਲਿਖਿਆ, ਵੇਦ ਪੁਕਾਰੇ ਮੁਖ ਤੇ ਪੰਡਤ ਕਾਮਾ ਮਨ ਕਾ ਮਾਠਾ, ਮੋਨੀ ਹੋਏ ਬੈਠਾ ਇਕਾਂਤੀ ਹਿਰਦੇ ਕਲਪਨ ਗਾਂਠਾ। ਹੋਏ ਉਦਾਸੀ ਗ੍ਰਹਿ ਤਜ ਚਲਿਓ ਛੁਕਟ ਕੈ ਨਾਹੀ ਨਾਠਾ। ਜੀ ਕੀ ਕਹਿ ਪੈ ਬਾਤ ਕਹੋ ਰੇ, ਕਹਿ ਪੈ ਬਾਤ ਕਹੋ ਰੇ, ਆਪ ਮੁਖਤ ਮੋਕੋ ਗੁਰੂ ਮੇਲੇ ਐਸੋ ਕਹਾ ਲਹੋ ਰੇ। ਅੱਖਾਂ ਮੀਟ ਕੇ ਬੈਠਾ ਹੈ, ਨਾਮ ਜਪਦਾ, ਤੇ ਮਨ ਵਿੱਚ ਕੀ ਏ? ਸੇਠ ਨੇ ਮੇਲਾ ਕਰਾਇਆ, ਮੈਨੂੰ ਪਤਾ ਐਤਕੀ 1000 ਰੁਪਈਆ ਮੱਥਾ ਟੇਕਣਗੇ, ਉਹ ਤੇਰੇ ਨਾਮ ਨੇ ਉੱਥੇ ਕੀ ਸਵਾਰਨਾ ਤੇਰਾ, ਫਲਾਣਾ ਬੰਦਾ ਆਏਗਾ ਤੇ ਮੈਨੂੰ ਆਹ ਦੇ ਜਾਏਗਾ, ਅੱਜ ਕਿਤੋਂ ਕੜਾਹ ਪ੍ਰਸ਼ਾਦ ਚੰਗਾ ਮਿਲ ਜਾਣਾ ਤੇ ਫੇਰ ਗੱਲ ਠੀਕ ਹੈ, ਹੋਰ ਕੁਝ ਨਹੀਂ, ਜਦੋਂ ਚਾਰ ਪਕੌੜੇ ਹੀ ਮਿਲ ਜਾਣ। ਇਹੋ ਜਿਹੀਆਂ ਮਨ ਦੇ ਵਿੱਚ ਸਿਮਰਤੀਆਂ ਨੇ। ਹਿਰਦੇ ਕਲਪਨ ਗਾਂਠਾ, ਹਿਰਦੇ ਵਿੱਚ ਕਲਪਨਾ ਦੀ ਗੰਢ ਹੈ, ਅੱਖਾਂ ਮੀਟਣ ਨਾਲ ਕਿਹਾ। ਗਾਏ ਸੁਣੇ ਆਂਖੇ ਮੀਚੇ, ਪਾਈਏ ਨਾ ਪਰਮ ਪਦ ਗੁਰੂ ਉਪਦੇਸ਼ ਗਹੇ, ਚਲੋ ਨਾ ਕਮਾਈਏ। ਗ੍ਰਹਿਣ ਕਰਕੇ ਹਿਰਦੇ ਵਿੱਚ ਜਦ ਤੱਕ ਉਹਦੇ ਤੇ ਆਪਣੀ ਪ੍ਰੈਕਟੀਕਲ ਲਾਈਫ ਨਾ ਬਣਾਵਾਂਗੇ ਤਦ ਤੱਕ ਸਰ ਜੀ ਥਿਓਰੇਟੀਕਲ ਨਾਲੇਜ ਬੜਾ ਵਸੀ ਹੋ ਗਿਆ ਅੱਜ ਸਾਡਾ, ਪਰ ਪ੍ਰੈਕਟੀਕਲ ਲਾਈਫ ਜਿਹੜੀ ਉਹ ਖਤਮ ਹੋ ਗਈ ਹੈ। ਇੱਥੇ ਬੈਠੇ ਅਸੀਂ ਆਖਾਂਗੇ ਪਾਸਪੋਰਟ ਬਣਾਉਣਾ ਹੈ, ਫਲਾਣੇ ਥਾਂ ਦਫ਼ਤਰ ਹੈ, ਉੱਥੇ ਆਹ ਮੋਹਰ ਲਵਾਈ ਦੀ ਏ, ਫਲਾਣੇ ਦੀ ਉੱਥੇ ਗਵਾਹੀ ਪਾ ਲਈ ਦੀ ਏ, ਇਸ ਤਰ੍ਹਾਂ ਪਾਸਪੋਰਟ ਬਣ ਜਾਂਦਾ, ਉੱਥੇ ਫਿਰ ਜਾ ਕੇ ਇੰਨੀ ਟਿਕਟ ਲੈ ਲਈ ਦੀ ਏ, ਹਵਾਈ ਜਹਾਜ਼ ਤੇ ਚੜ੍ਹ ਕੇ ਤੇ ਇੰਗਲੈਂਡ ਚਲੀ ਜਾਈਦਾ। ਇੱਥੇ ਬਹਿ ਕੇ ਸਾਰਾ ਕਰ ਲਾਂਗੇ, ਪਰ ਸਵਾਦ ਤੇ ਉਹਦਾ ਜਦੋਂ ਸਾਰਾ ਕੁਝ ਕਰਕੇ ਇੰਗਲੈਂਡ ਪਹੁੰਚ ਜਾਵਾਂਗੇ, ਕਿ ਇੱਥੇ ਬੈਠੇ ਇਹਨਾਂ ਗੱਲਾਂ ਨਾਲ ਹੀ ਤੇ ਨਹੀਂ ਨਾ ਇੰਗਲੈਂਡ ਪਹੁੰਚ ਜਾਣਾ। ਸੋ ਮੇਰਾ ਮਤਲਬ ਸਿਰਫ ਕਹਿਣ ਤੋਂ ਇਹ ਸੀ, ਇੱਕ ਨਾਮ ਇੱਕ ਐਸੀ ਚੀਜ਼ ਹੈ ਜਿਹਦਾ ਪੱਥ ਰੱਖ ਕੇ ਅਸਾਂ ਕਰਨਾ ਹੈ, ਬਦ ਪਰਹੇਜ਼ ਹੀ ਨਹੀਂ ਅਸਾਂ ਨਾਲ ਕਰਨੀ ਤੇ ਨਾਮ ਵੀ ਜਪਣਾ ਹੈ। ਤੇ ਇਹ ਵੇਖ ਲਓ, ਗਰਮੀਆਂ ਵਿੱਚ ਠੰਡਾ ਹੋ ਜਾਂਦਾ ਜੇ ਨਾਮ, ਤੇ ਸਰਦੀਆਂ ਵਿੱਚ ਗਰਮ ਹੋ ਜਾਂਦਾ। ਸਤਿਗੁਰਾਂ ਨੇ ਬਾਣੀ 'ਚ ਲਿਖਿਆ, ਅਸਾੜ ਤਪੰਦਾ ਤਿਸ ਲਗੈ ਹਰ ਨਾਹੁ ਨ ਜਿੰਨਾ ਪਾਸ। ਤੇ ਜਦੋਂ ਪੋਹ ਆ ਗਿਆ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਮ। ਇਹ ਮਾਨਸਿਕ ਅਵਸਥਾ ਜਦੋਂ ਟੁੱਟ ਜਾਂਦੀ ਹੈ ਈਸ਼ਵਰ ਦਾ ਲਿਵ, ਉਸ ਵਕਤ ਫਿਰ ਮਾਨਸਿਕ ਅਵਸਥਾ ਵੀ ਜਿਹੜੀ ਸਾਡੀ ਬਦਲਦੀ ਰਹਿੰਦੀ ਹੈ। ਸੋ ਮੇਰਾ ਮਤਲਬ ਸਿਰਫ ਕਹਿਣ ਤੋਂ ਇਹ ਸੀ, ਅਸੀਂ ਇੱਥੇ ਆਪਣੀ ਮਾਨਸਿਕ ਅਵਸਥਾ ਜਿਹੜੀ ਹੈ ਨਾ ਉਹ ਠੀਕ ਕਰਨ ਵਾਸਤੇ ਆਏ ਹਾਂ। ਹੁਣ ਆਓ ਆਪਾਂ ਇੱਕ ਨਿੱਕੀ ਜਿਹੀ ਸਾਖੀ ਉਹਨਾਂ ਗੁਰਮੁਖਾਂ ਦੀ ਕਰ ਲਈਏ ਜਿਨ੍ਹਾਂ ਦੀ ਮਾਨਸਿਕ ਅਵਸਥਾ ਬੜੀ ਸੁੰਦਰ ਸੀ, ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ੍ਹਾਂ ਤੇ ਸਤਿਗੁਰ ਦੀ ਬਖਸ਼ਿਸ਼ ਹੋਈ ਤੇ ਉਹ ਕਿਸ ਤਰ੍ਹਾਂ ਸਾਡੇ ਨਾਲੋਂ ਅੱਗੇ ਨਿਕਲ ਗਏ। ਉਹਨਾਂ ਦੀਆਂ ਗੱਲਾਂ ਕਰ ਕਰਕੇ ਤੇ ਆਪਣਾ ਰੁਜ਼ਗਾਰ ਬਣਾਇਆ। ਭਾਊ ਜੇ ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਤੇ ਸਾਨੂੰ ਲੋਕੀ ਮੱਥੇ ਟੇਕਦੇ ਨੇ, ਤੇ ਜੇ ਉਹਨਾਂ ਵਰਗੇ ਬਣ ਜਾਵਾਂਗੇ ਤੇ ਫੇਰ ਤੇ ਸਾਡਾ ਕੰਮ ਹੀ ਫੱਬ ਜਾਏਗਾ। ਹਾਲਾਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ ਤੇ ਲੋਕੀ ਆ ਸੰਤਗਿਰੀ ਨਹੀਂ, ਲੈਕਚਰ ਕਰ ਲੈਣਾ, ਕਥਾ ਕਰ ਲੈਣੀ, ਆ ਧਿਆਈਆਂ ਮਾਰ ਲੈਣੀਆਂ ਤੇ ਕੀਰਤਨ ਕਰ ਲੈਣਾ, ਇਹ ਸੰਤਗਿਰੀ ਨਹੀਂ, ਇਹ ਤਾਂ ਪ੍ਰੈਕਟਿਸ ਹੈ। ਚੋਰ ਜਿਹੜਾ ਉਹ ਆਪਣੀ ਪ੍ਰੈਕਟਿਸ ਕਰਕੇ ਐ ਪਤਾ ਨਹੀਂ ਲੱਗਣ ਦਿੰਦਾ ਕਦੋਂ ਸਮਝੀ ਖੀਸਾ ਕੱਪ ਕੇ ਲੈ ਜਾਂਦਾ। ਇਹਨਾਂ ਰਾਗੀਆਂ ਦਾ ਪਤਾ ਨਹੀਂ ਕਿਹੜੇ ਵੇਲੇ ਸਮਝੋ ਕੱਢ ਕੇ ਗੁਰ ਅੱਗੇ, ਇਹ ਤੇ ਆਪਣੀ ਆਪਣੀ ਪ੍ਰੈਕਟਿਸ ਹੈ, ਇਹ ਕੋਈ ਸੰਤਗਿਰੀ ਨਹੀਂ। ਸੰਤਗਿਰੀ ਦਾ ਸੰਬੰਧ ਆਤਮਾ ਨਾਲ ਹੈ। ਜਿਸਦਾ ਆਤਮਾ ਨਿਰਮਲ ਹੋਏਗਾ ਉਹ ਸੰਤ ਹੋਏਗਾ। ਇਹ ਚੀਜ਼ਾਂ ਤੇ ਪ੍ਰੈਕਟਿਸ ਹੈ। ਹਾਂ, ਜੇ ਕੋਈ ਸੰਤਗਿਰੀ ਦੀ ਪ੍ਰੈਕਟਿਸ ਕਰੇਗਾ ਤੇ ਉਹ ਫਿਰ ਸੰਤਗਿਰੀ 'ਚ ਵੀ ਚੰਗਾ ਹੋ ਜਾਏਗਾ। ਸੋ ਜਿਨ੍ਹਾਂ ਨੇ ਇਸ ਪਾਸੇ ਨੂੰ ਜਿਹੜੇ ਤੁਰੇ, ਉਹਨਾਂ ਦੀ ਵੀ ਜ਼ਿੰਦਗੀ ਜਿਹੜੀ ਹੈ ਕਿੱਡੀ ਸੁੰਦਰ ਜ਼ਿੰਦਗੀ ਸੀ। ਇੱਕ ਸਾਖੀ ਸਤਿਗੁਰਾਂ ਦੇ ਸਿੱਖ ਦੀ ਤੁਹਾਡੇ ਸਾਹਮਣੇ ਮੈਂ ਅਰਜ਼ ਕਰਨ ਲੱਗਾ। ਗੁਰਦਾਸਪੁਰ ਦਾ ਜ਼ਿਲ੍ਹਾ ਸੁਖੋਵਾਲ ਪਿੰਡ ਹੈ ਇੱਕ। ਸੁਖੋਵਾਲ ਪਿੰਡ ਦੇ ਬਾਹਰ ਇੱਕ ਵੱਡਾ ਹਰਾ ਥੇ ਹੈ, ਰਾਮਿਆਣਾ ਉਹਨੂੰ ਕਹਿੰਦੇ ਨੇ। ਥੇ ਦੇ ਉੱਤੇ ਇੱਕ ਸਾਧੂ ਬੈਠਾ ਹੈ। ਕੋਈ ਆਏ ਨਹੀਂ ਵੇਂਦਾ, ਕੋਈ ਜਾਏ ਨਹੀਂ ਵੇਂਦਾ। ਬਿਰਤੀ ਇਸੇ ਤਰ੍ਹਾਂ ਦੀ ਹੈ। ਸਾਧੂ ਦੀ ਬਿਰਤੀ ਹੋਣੀ ਵੀ ਇਸੇ ਤਰ੍ਹਾਂ ਦੀ ਚਾਹੀਦੀ ਹੈ। ਸਾਧੂ ਸੰਤ ਕਥਾ ਕਰਿਆ ਕਰਦੇ ਹਨ, ਉਹ ਆਂਦੇ ਹੁੰਦੇ ਹਨ ਸਾਧੂ ਹੋ ਜਾ ਮੁਰਦਾ। ਤੇ ਜਦੋਂ ਮੁਰਦਾ ਬਣ ਜਾਂਦਾ ਨਾ ਆਦਮੀ, ਕੋਈ ਜਾਨਵਰ ਮਰ ਜਾ, ਕੋਈ ਮਰ ਜਾ, ਜਦੋਂ ਮੁਰਦਾ ਬਣ ਜਾਂਦਾ ਫਿਰ ਕਾਂ ਆ ਕੇ ਉਹਨੂੰ ਠੁੰਗਣ ਲੱਗ ਪੈਂਦੇ ਨੇ। ਉਹ ਨਹੀਂ ਹਿੱਲਦਾ ਤੇ ਕਾਂ ਚੁੰਝਾਂ ਮਾਰਦੇ ਰਹਿੰਦੇ ਨੇ। ਤੇ ਜਦੋਂ ਥੋੜਾ ਜਿਹਾ ਹਿੱਲ ਪੈਂਦਾ, ਕਾਂ ਉਸੇ ਵਕਤ ਹੀ ਉੱਡ ਜਾਂਦੇ। ਕਹਿੰਦੇ ਨੇ ਸਾਧੂ ਇਸੇ ਤਰ੍ਹਾਂ ਦਾ ਬਣ ਜਾ, ਫਿਰ ਦੁਨੀਆ ਆਪੇ ਉਹਦੇ ਉੱਤੇ ਆ ਜਾਏਗੀ, ਖੁਦ ਬਖੁਦ ਉਹਨਾਂ ਦੇ ਪਿੱਛੇ ਆਏਗੀ। ਤੇ ਜਦੋਂ ਵਾਹਿਯਾਤ ਹਰਕਤਾਂ ਕਰਨ ਲੱਗ ਪੈਣਗੇ, ਉਸ ਵਕਤ ਫਿਰ ਦੁਨੀਆ ਆਪੇ ਉਹਨਾਂ ਨੂੰ ਛੱਡ ਕੇ ਚਲੀ ਜਾਏ। ਸੋ ਸਾਧੂ ਬੈਠਾ ਆ, ਸਿਮਰਨ ਕਰਦਾ ਹੈ, ਕਿਸੇ ਨੂੰ ਆਪਣਾ ਆਪ ਜਨਾਇਆ ਨਹੀਂ। ਇੱਕ ਕਾਦੀਆਂ ਪਿੰਡ ਹੈ, ਕਾਦੀਆਂ ਦਾ ਇੱਕ ਲੱਧਾ ਰਾਮ ਖੱਤਰੀ ਸੀ, ਉਹ ਵਪਾਰ ਕਰਦਾ ਸੀ। ਵਪਾਰ ਕੀ ਕਰਦਾ ਸੀ? ਪਿੰਡਾਂ ਵਿੱਚ ਪਰਚੂਨ ਵੇਚਦਾ ਸੀ। ਤੇਲ ਦੀ ਕੁੱਪੀ ਲੈ ਜਾਣੀ, ਹੋਰ ਸੌਦਾ ਲੈ ਜਾਣਾ, ਪਿੰਡਾਂ ਵਿੱਚ ਵੇਚ ਕੇ ਤੇ ਨਫਾ ਲੈ ਕੇ ਤੇ ਆਪਣਾ ਕੰਮ ਕਰਨਾ।
ਤੇ ਰੋਜ਼ ਉਸ ਨੇ ਉਹਨਾਂ ਮਹਾਤਮਾ ਦਾ, ਨਾਮਦੇਵ ਜੀ ਦਾ ਦਰਸ਼ਨ ਕਰਕੇ ਜਾਣਾ। ਜਦੋਂ ਉੱਥੋਂ ਦਰਸ਼ਨ ਕਰਕੇ ਲੰਘਦਾ ਤੇ ਇੱਕ ਦਿਨ ਦਰਸ਼ਨ ਕਰਕੇ ਜਦੋਂ ਲੰਘ ਗਿਆ ਤੇ ਆਉਂਦਾ ਜਾਂਦਾ ਦਰਸ਼ਨ ਕਰਦਾ ਸੀ। ਤੇ ਇੱਕ ਦਿਨ ਜਦੋਂ ਗਿਆ, ਉਹਦਾ ਸੌਦਾ ਛੇਤੀ ਵਿਕ ਗਿਆ। ਸਾਰਾ ਹੀ ਸੌਦਾ ਜਦੋਂ ਵਿਕ ਗਿਆ ਤੇ ਦਿਨ ਅਜੇ ਬੜਾ ਸੀ, ਕਹਿੰਦਾ ਚੱਲ ਅੱਜ ਐਂ ਕਰਦੇ ਆ ਤੇ ਇੱਕ ਗੇੜਾ ਹੋਰ ਲਾ ਲੈਣਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਨਹੀਂ ਵੀ ਸਮਝੋ ਜਾਇਆ ਜਾਂਦਾ, ਮੀਂਹ ਪੈਣ ਜਾਂਦਾ, ਸਰੀਰ ਢਿੱਲਾ ਹੋ ਜਾਂਦਾ ਤੇ ਫੇਰ ਵੀ ਗੁਜ਼ਾਰਾ ਕਰੀਦਾ, ਅੱਜ ਇੱਕ ਗੇੜਾ ਹੋਰ ਲਾ ਲਈਏ ਤਾਂ ਕਿ ਪੈਸੇ ਚਾਰ ਇੱਕ ਦੋ ਜੋਗੇ ਵਾਧੇ ਹੋ ਜਾਣਗੇ। ਉਹ ਸੰਤਾਂ ਨੂੰ ਮਿਲਿਆ ਨਹੀਂ ਤੇ ਸੰਤਾਂ ਦੇ ਕੋਲੋਂ ਦੀ ਲੰਘ ਤੁਰਿਆ। ਜਦੋਂ ਲੰਘ ਕੇ ਜਾਂਦਾ ਤੇ ਸੰਤਾਂ ਨੇ ਵੇਖਿਆ ਵੀ ਲੱਧਾ ਰਾਮ ਅੱਜ ਤੁਰ ਗਿਆ, ਜਾਂਦਿਆਂ ਦਰਸ਼ਨ ਨਹੀਂ ਦੇ ਕੇ ਗਿਆ। ਤੇ ਆਵਾਜ਼ ਮਾਰੀ, ਲੱਧਾ ਰਾਮ! ਹਾਂਜੀ ਮਹਾਰਾਜ। ਭਾਈ ਗੁਰਮੁਖਾ, ਅੱਜ ਕੀ ਗੱਲ ਹੈ? ਇਹ ਕਿੱਡੀ ਨਿਰਮਾਨਤਾ ਸੰਤਾਂ ਕੋਲ, ਤੇ ਅੱਜ ਕੱਲ ਆਕੜ ਕਿੰਨੀ ਹੈ ਸੰਤਾਂ ਕੋਲ। ਅਸੀਂ ਤੇ ਅੱਜ ਕੱਲ ਦੇ ਸੰਤ ਬਣ ਗਏ ਆ ਨਾ, ਜੇ ਕੋਈ ਸਾਨੂੰ ਮੱਥਾ ਟੇਕੇ ਨਾ ਤੇ ਅਸੀਂ ਆਕੜ ਕੇ ਖਲੋਤੇ ਰਹਿੰਦੇ ਵੀ ਟੇਕ ਲੈ ਮੱਥਾ ਜਿੰਨਾ ਮਰਜ਼ੀ ਆ। ਇਹ ਮੱਥਾ ਟਿਕਾਉਣਾ ਸਿਰਫ ਸਤਿਗੁਰ ਦਾ ਕੰਮ ਹੈ, ਚਰਨੀ ਹੱਥ ਲਵਾਉਣਾ। ਇਹ ਬਹਿ ਕੇ ਮੱਥੇ ਟਿਕਾਉਣ। ਸਿੱਖ ਦਾ ਕੀ ਕੰਮ ਹੈ? ਉਹ ਉਹਦੀ ਪੈਰੀ ਹੱਥ ਲਾਏ ਤੇ ਉਹ ਉਹਦੀ ਪੈਰੀ ਹੱਥ। ਦੋਵੇਂ ਕੋਈ ਰਾਜਾ ਰੰਕ ਬਰੋਬਰੀ ਪੈਰੀ ਪਵਣਾ ਜੱਗ ਵਰਤਾਰਾ। ਨਿਰਮਾਨਤਾ ਕਿੰਨੀ ਹੀ। ਸੰਤ ਕਹਿੰਦੇ ਨੇ, ਲੱਧਾ ਰਾਮ, ਮੇਰੇ ਕੋਲੋਂ ਕੀ ਗੁਨਾਹ ਹੋ ਗਿਆ, ਅੱਜ ਤੂੰ ਦਰਸ਼ਨ ਨਹੀਂ ਦੇ ਕੇ ਚੱਲਿਆ? ਲੱਧਾ ਰਾਮ ਆਂਹਦਾ, ਮਹਾਰਾਜ ਜੀ ਇਹ ਨਹੀਂ ਗੱਲ, ਗੁਨਾਹਗਾਰ ਤੇ ਮੈਂ ਹੀ ਆ, ਪਰ ਮੈਂ ਸੋਚਿਆ ਭਈ ਤੇਲ ਮੇਰਾ ਮੁੱਕ ਗਿਆ ਕੁੱਪੀ ਵਾਲਾ, ਤੇ ਇੱਕ ਵਾਰੀ ਹੋਰ ਘਰੋਂ ਭਰਾ ਲਿਆਉਣਾ, ਇੱਕ ਗੇੜਾ ਹੋਰ ਲਾ ਲੈਣਾ। ਤੇ ਸੰਤ ਕਹਿੰਦੇ ਨੇ, ਲੱਧਾ ਰਾਮ, ਕੁੱਪੀ ਵੱਲ ਖਿਆਲ ਤੇ ਕਰ ਭਈ ਖਾਲੀ ਹੈ ਕਿ ਭਰੀ ਹੋਈ ਹੈ? ਸੰਤ ਜੀ ਜਦੋਂ ਕੁੱਪੀ ਵੱਲ ਵੇਖਿਆ, ਕੁੱਪੀ ਡਕਾ ਡਕ ਭਰੀ ਹੋਈ, ਤੇਲ ਨਾਲ ਭਰੀ ਹੋਈ ਕੁੱਪੀ। ਜਦੋਂ ਇਹ ਕੌਤਕ ਵੇਖਿਆ ਤੇ ਲੱਧਾ ਰਾਮ ਉੱਥੇ ਨਮਸਕਾਰ ਕਰਕੇ ਬਹਿ ਗਿਆ। ਕਹਿੰਦੇ ਨੇ, ਜਾ ਲੱਧਾ ਰਾਮ, ਹੁਣ ਕੰਮ ਕਰ ਆ। ਕਹਿੰਦਾ ਜੀ ਹੁਣ ਜਾਣ ਜੋਗਾ ਹੀ ਨਹੀਂ ਰਿਹਾ ਤੇ ਮੈਂ ਜਾਣਾ ਕਿੱਥੇ ਹੈ, ਹੁਣ ਤੇ ਜਾਣ ਜੋਗਾ ਹੀ ਨਹੀਂ ਰਿਹਾ। ਕਹਿੰਦੇ ਨੇ ਫਿਰ ਜੇ ਇਹ ਗੱਲ ਹੈ, ਆਪਣਾ ਪਰਿਵਾਰ ਲੈ ਆ, ਇਸ ਪਿੰਡ ਵਿੱਚ ਸਮਝੋ ਸੁੱਖੋਵਾਲ ਆ ਕੇ ਤੇ ਤੂੰ ਰਿਹਾ ਕਰ, ਸਾਡਾ ਡੇਰਾ ਘੁਮਾਣੀ ਹੋਏਗਾ ਤੇ ਤੇਰਾ ਡੇਰਾ ਸੁੱਖੋਵਾਲ ਹੋਏਗਾ। ਤੇਰੇ ਡੇਰੇ ਦੀ ਜ਼ਿਆਰਤ ਕਰਨ ਤੋਂ ਬਗੈਰ ਸਾਡੇ ਡੇਰੇ ਦੀ ਜ਼ਿਆਰਤ ਜਿਹੜੀ ਫਲੀਭੂਤ ਨਾ ਹੋਏਗੀ। ਪਹਿਲਾਂ ਤੇਰੇ ਡੇਰੇ ਆਉਣ ਕਰਨਗੇ ਤੇ ਫੇਰ ਸੰਗਤਾਂ ਸਾਡੇ ਡੇਰੇ ਜਾਣ ਕਰਨ। ਹੁਕਮ ਮੰਨ ਕੇ ਆ ਗਿਆ, ਸਿਮਰਨ ਕਰਦਾ। ਉਹ ਬਾਬਾ ਲੱਧਾ ਰਾਮ ਦੀ ਗੱਦੀ ਦੇ ਉੱਤੇ ਸੰਤ ਰਾਮ ਜੀ ਗੱਦੀ ਤੇ ਬੈਠੇ ਸਨ। ਸੰਤ ਰਾਮ ਦਾ ਵੱਡਾ ਭਾਈ ਸੀ ਕਾਹਨ ਦਾਸ। ਕਾਹਨ ਦਾਸ ਦੇ ਘਰੋਂ ਸੀ ਬੀਬੀ ਆਸ ਕੌਰ।
ਉਹਨਾਂ ਦੇ ਘਰ ਲੜਕਾ ਪੈਦਾ ਹੋਇਆ। ਜਦੋਂ ਬੱਚਾ ਪੈਦਾ ਹੋਇਆ ਤੇ ਸੰਤ ਰਾਮ ਜੀ ਕਹਿੰਦੇ ਨੇ, ਭਾਈ ਸਾਹਿਬ ਉਹ ਬੱਚੇ ਦਾ ਦਰਸ਼ਨ ਤੇ ਕਰਾਓ, ਲਿਆਓ ਹਾਂ ਬੱਚਾ ਕਿਹੋ ਜਿਹਾ। ਕਾਹਨਦਾਸ ਜੀ ਨੇ ਉਹ ਬੱਚਾ ਲੈ ਆਂਦਾ, ਲਿਆ ਕੇ ਸੰਤ ਰਾਮ ਜੀ ਦੇ ਚਰਨਾਂ 'ਚ ਰੱਖ ਦਿੱਤਾ। ਸੰਤ ਰਾਮ ਜੀ ਨੇ ਬੱਚੇ ਨੂੰ ਹੱਥ ਤੇ ਚੁੱਕ ਲਿਆ, ਗੋਦੀ 'ਚ ਲੈ ਲਿਆ। ਗੋਦੀ 'ਚ ਲਿਆ ਕੇ ਉਹ ਬੱਲੇ ਬੱਲੇ ਬੱਲੇ, ਕਾਹਨਦਾਸ ਜੀ ਇਹ ਬੜਾ ਨਿਹੰਗ ਸਿੰਘ ਹੋਏਗਾ, ਇਹ ਤੇ ਗੋਬਿੰਦ ਲੋਕ ਨੇ, ਇਹ ਬੜਾ ਤਪਸਵੀ ਸੰਤ ਹੋਏਗਾ। ਵਰ ਦੇ ਦਿੱਤੇ। ਸੰਤ ਜੀ ਜਿਹੜਾ ਸਤਿਗੁਰਾਂ ਦਾ ਵਰ ਹੈ ਨਾ, ਮੇਰੇ ਸਾਹਮਣੇ ਸੇਵਾ ਸੂਰੀ ਬੈਠੇ ਹੋਏ ਨੇ, ਇਹ ਬੜੇ ਗਰੀਬ ਜਿਹੇ ਆਦਮੀ ਹੁੰਦੇ ਸਨ ਪਹਿਲਾਂ, ਇਹ ਬੰਬਈ ਹੁੰਦੇ ਸਨ। ਤੇ ਬੰਬਈ ਇਹਨਾਂ ਦੇ ਮਨ ਵਿੱਚ ਇੱਕ ਵਾਰੀ ਆਈ ਕਿ ਮੈਂ ਸ੍ਰੀ ਭੈਣੀ ਸਾਹਿਬ ਜਾਵਾਂ, ਤੇ ਆਪਣੇ ਪਿਤਾ ਨੂੰ ਆਂਦੇ ਨੇ, ਪਿਤਾ ਜੀ 5 ਰੁਪਈਏ ਮੈਨੂੰ ਦੇ ਦਿਓ। ਉਦੋਂ ਬੰਬਈਓਂ ਭੈਣੀ ਸਾਹਿਬ ਆਉਣ ਜਾਣ ਦਾ 5 ਰੁਪਈਆਂ ਨਾਲ ਕੰਮ ਸਰ ਜਾਂਦਾ ਸੀ। ਅਹ ਜੀ ਮੈਨੂੰ 5 ਰੁਪਈਏ ਦੇ ਦਿਓ ਤੇ ਮੈਂ ਭੈਣੀ ਸਾਹਿਬ ਹੋ ਆਵਾਂ। ਕਹਿੰਦੇ ਨੇ ਕਾਕਾ ਪੈਸੇ ਹੈ ਨਹੀਂ, ਕਿੱਥੇ ਜਾਏਗਾ, ਨਾ ਜਾ। ਕਹਿੰਦਾ ਜੀ ਨਹੀਂ, ਮੇਰਾ ਜੀ ਬੜਾ ਕਰਦਾ। ਅਹ ਨਹੀਂ, ਇਹ ਨੌਕਰੀ ਕਰਦੇ ਹਨ ਤੇ 60 ਰੁਪਈਏ ਨੌਕਰੀ ਲੈਂਦੇ ਹਨ ਉਦੋਂ। ਇਹ ਕਹਿੰਦੇ ਨੇ ਚੰਗਾ ਫਿਰ ਮੈਂ ਐਉਂ ਕਰਾਂਗਾ, ਜਿਹੜੇ ਮੇਰੇ 60 ਰੁਪਈਏ ਨੇ ਨਾ, ਉਹ ਜਦੋਂ ਮੈਨੂੰ ਮਿਲਣਗੇ ਨਾ ਤਨਖਾਹ ਮੇਰੀ, ਉਹ ਮੈਂ ਲੈ ਕੇ ਤੇ ਫਿਰ ਭੈਣੀ ਸਾਹਿਬ ਚਲਾ ਜਾਵਾਂਗਾ। ਤੇ ਕਹਿੰਦੇ ਨੇ ਤੂੰ ਭੈਣੀ ਸਾਹਿਬ ਲੈ ਕੇ 60 ਰੁਪਈਏ ਚਲੇ ਜਾਵਾਂਗੇ ਤੇ ਅਸੀਂ ਮਗਰੋਂ ਭੁੱਖਾ ਮਰਾਂਗੇ, ਅਸੀਂ ਰੋਟੀ ਕਿੱਥੋਂ ਖਾਣੀ ਹੈ। ਇਹ ਆਖਣ ਮੈਂ ਜਾਣਾ, ਉਹ ਪਿਤਾ ਜੀ ਆਖਣ ਨਾ ਜਾ। ਇਹਨਾਂ ਤੋਂ ਬਗੈਰ ਹੀ ਉਹਨਾਂ ਘਰ ਵਿੱਚ ਸਮਝੋ ਗੁਰੂ ਗ੍ਰੰਥ ਸਾਹਿਬ ਦੀ ਬੀੜ ਰੱਖੀ ਹੋਈ ਸੀ। ਤੇ ਉਹਨਾਂ ਕੀ ਕੀਤਾ, 2 ਚਿੱਠੀਆਂ ਲਿਖ ਕੇ ਪਾ ਦਿੱਤੀਆਂ। ਇੱਕ ਤੇ ਇਹ ਲਿਖ ਦਿੱਤਾ ਵੀ ਕੀ ਸੇਵਾ ਸਿੰਘ ਭੈਣੀ ਸਾਹਿਬ ਜਾਏ, ਤੇ ਇੱਕ ਤੇ ਇਹ ਲਿਖ ਦਿੱਤਾ ਵੀ ਸੇਵਾ ਸਿੰਘ ਭੈਣੀ ਸਾਹਿਬ ਨਾ ਜਾਏ, ਮਤਲਬ 2 ਚਿੱਠੀਆਂ ਪਾ ਦਿੱਤੀਆਂ। ਯਕੀਨ ਹੁੰਦਾ ਆਪਣਾ ਆਪਣਾ, ਉਹ ਆਂਹਦਾ ਜਿਹੜੀ ਚਿੱਠੀ ਨਿਕਲ ਆਈ ਨਾ ਉਹ ਸਮਝੋ ਫਿਰ ਉਹਦੇ ਤੇ ਅਮਲ ਕੀਤਾ ਜਾਏਗਾ। ਆਖਰ ਇਹ ਚਿੱਠੀ ਨਿਕਲ ਆਈ ਵੀ ਸੇਵਾ ਸਿੰਘ ਭੈਣੀ ਸਾਹਿਬ ਚਲਾ ਜਾਏ। ਇਹ ਜਦੋਂ ਚਿੱਠੀ ਨਿਕਲ ਆਈ ਆਂਦਾ ਹੁਣ ਤੇ ਇਹਦੀ ਵੀ ਗੱਲ ਨਹੀਂ ਹੋਣੀ, ਤੇ ਈਸ਼ਵਰੀ ਹੁਕਮ ਆ ਗਿਆ, ਇਸ ਵਾਸਤੇ ਹੁਣ ਸੇਵਾ ਸਿੰਘ ਨੂੰ ਜਾਣਾ ਹੀ ਚਾਹੀਦਾ। ਇਹਨੂੰ ਤਨਖਾਹ ਮਿਲ ਗਈ ਨਾ ਜਦੋਂ ਮਹੀਨੇ ਬਾਅਦ 60 ਰੁਪਈਏ। ਇਹ ਆਂਹਦੇ ਨੇ ਵੀ ਮੈਂ 40 ਰੁਪਈਏ ਦੇ ਘਰ ਵਾਲਿਆਂ ਨੂੰ ਦੇ ਛੱਡੇ ਵੀ ਆਹ ਲਓ ਜੀ ਤੁਸੀਂ ਖਰਚ ਖੁਰਚ ਲਿਓ ਜੇ, ਤੇ 20 ਰੁਪਈਏ ਮੈਂ ਰੱਖ ਲਿਆ ਵੀ ਆਉਣ ਜਾਣ ਦਾ ਖਰਚ ਵੀ ਤੇ ਹੋਰ ਸਾਰਾ ਕੁਝ ਮੇਰਾ 20 ਰੁਪਈਆਂ 'ਚ ਕੰਮ ਸਰ ਜਾਏ। ਉੱਥੋਂ ਚੱਲ ਕੇ ਸਾਹਨੇਵਾਲ ਆ ਕੇ ਉਤਰਿਆ। ਸਾਹਨੇਵਾਲੋਂ ਤੁਰ ਕੇ ਅਸੀਂ ਆਉਂਦੇ ਹੁੰਦੇ ਹਨ ਬੜੀ ਵਾਰੀ ਇੱਥੋਂ ਤੇ ਅਸੀਂ ਤੁਰ ਕੇ ਰਾਈ ਹੀਰਾ ਤੋਂ ਤੇ ਸਾਹਨੇ ਵਾਲਿਓਂ ਤੇ ਲਾਟੋਂ ਬੜਾ ਤੁਰ ਤੁਰ ਕੇ ਇੱਥੇ ਆਉਂਦੇ ਹੁੰਦੇ ਹਾਂ। ਆਹ ਤੇ ਉਹਨੇ ਨਾ ਸਤਿਗੁਰਾਂ ਨੇ ਕਿਰਪਾ ਕੀਤੀ ਏ, ਉਹ ਸਤਿਗੁਰੂ ਰਾਮ ਸਿੰਘ ਨੇ ਹੁਕਮ ਦਿੱਤਾ ਆ ਤੇ ਜਿਹੜਾ ਨੇੜੇ ਜੰਗਲ ਪੈਂਦਾ ਉਹ ਦਰਿਦਰੀ ਏ। ਮੈਂ ਜੀ ਅਸੀਂ ਕੀ ਆ ਹੁਣ, ਅਸੀਂ ਤੇ ਫਲਸ਼ਾਂ 'ਚ ਹੀ ਬਹਿੰਦੇ ਹਾਂ, ਅਸੀਂ ਉੱਕਾ ਹੀ ਨਹੀਂ ਬਾਹਰ ਜਾਂਦੇ। ਅੱਗੇ ਸਾਧ ਹੋਏ ਭੈਣੀ ਸਾਹਿਬ ਹੀ ਹੋਰੀ ਤਰ੍ਹਾਂ ਦਾ ਸੀ, ਕੋਠੇ ਪੱਕੇ ਪੈ ਗਏ ਨੇ, ਕੁਝ ਦਾ ਕੁਝ ਹੋ ਗਿਆ। ਉਦੋਂ ਭੈਣੀ ਸਾਹਿਬ ਹੀ ਹੋ ਰਹੇ ਤੁਰ ਕੇ ਆਉਂਦੇ ਸਨ।
ਜਿਸ ਵਕਤ ਉੱਥੋਂ ਆਂਦੇ ਨੇ ਤੁਰ ਕੇ ਆਇਆ ਤੇ ਮੈਂ 10 ਵਜੇ ਤੇ ਉਦੋਂ 40 ਦਿਨ ਇੱਥੇ ਸਤਿਗੁਰੂ ਪ੍ਰਤਾਪ ਸਿੰਘ ਨੇ ਨਿਤਨੇਮ ਰੱਖਿਆ ਸੀ ਤੇ ਹੁਕਮ ਕੀਤਾ ਸੀ ਕੋਈ ਵਿਹਲਾ ਨਾ ਰਹਿ। ਇਹ ਆਏ ਤੇ ਇੱਥੇ ਬੋਹੜਾਂ ਥੱਲੇ ਸਤਿਗੁਰ ਖਲੋਤੇ ਤੇ ਉਧਰੋਂ ਹੀ ਆ ਗਏ ਤੇ ਆਂਦੇ ਨੇ ਜਿਸ ਵਕਤ ਮੈਂ ਆ ਕੇ ਨਮਸਕਾਰ ਕੀਤੀ ਨਾ, ਤੇ ਇੱਕ ਗਰੀਬ ਘਰ ਦਾ ਮੈਂ ਬੱਚਾ ਸਾਂ ਤੇ ਪਤਾ ਨਹੀਂ ਸਤਿਗੁਰਾਂ ਦੇ ਮਨ ਵਿੱਚ ਕੀ ਆਈ, ਕੋਈ ਬਖਸ਼ਿਸ਼ ਕਰਨੀ ਸੀ। ਮੈਂ ਜਦੋਂ ਲਾਗੇ ਹੋਇਆ ਤੇ ਮੈਨੂੰ ਆਂਦੇ ਨੇ, ਆਓ ਸੇਠ ਜੀ। ਮੈਂ ਆਖਿਆ, ਓਏ ਮੈਨੂੰ ਇੱਕ ਗਰੀਬ ਨੂੰ ਸੇਠ ਆਖਣ ਡਏ ਨੇ। ਆਂਦਾ ਮੈਂ ਚਰਨਾਂ ਤੇ ਡਿੱਗ ਪਿਆ, ਮੈਂ ਰੋ ਰੋ ਕੇ ਸਤਿਗੁਰਾਂ ਦੇ ਚਰਨ ਧੋ ਦਿੱਤੇ। ਇੰਨਾ ਵੈਰਾਗ ਆਇਆ ਵੀ ਮੇਰਾ ਸਤਿਗੁਰ ਅੱਜ ਮੈਨੂੰ ਆਂਦਾ ਸੇਠ, ਤੇ ਇਹ ਐਵੇਂ ਤੇ ਨਹੀਂ ਗੱਲ ਜਾਣੀ, ਇਹ ਕਦੀ ਹੋ ਨਹੀਂ ਸਕਦਾ ਵੀ ਸਤਿਗੁਰਾਂ ਦਾ ਬਚਨ ਐਵੇਂ ਚਲਾ ਜਾਏ। ਇਹਨਾਂ ਦੇ ਘਰੋਂ ਬੀਬੀ ਨੇ ਮੈਨੂੰ ਕੱਲ੍ਹ ਦੱਸਿਆ ਵੀ ਮੈਂ ਜਦੋਂ ਇੱਥੇ ਆਉਂਦੀ ਹੁੰਦੀ ਸੀ ਨਾ ਕਈ ਵਾਰੀ, ਤੇ ਮੇਰਾ ਜੀ ਕਰਨਾ ਮੈਂ ਅੱਗੇ ਬਵਾਂ, ਤੇ ਦੂਜਿਆਂ ਨੇ ਮੈਨੂੰ ਬਾਹੋਂ ਫੜ ਕੇ ਆਖਣਾ ਪਿੱਛਾਂ ਹੋ ਜਾ। ਤੇ ਮੇਰੇ ਮਨ ਚ ਆਈ, ਹੇ ਸਤਿਗੁਰੂ ਪ੍ਰਤਾਪ ਸਿੰਘ, ਕਦੇ ਸਾਡੇ ਤੇ ਵੀ ਦਿਨ ਆਉਣਗੇ ਵੀ ਅਸੀਂ ਵੀ ਅੱਗੇ ਬਵਾਂਗੇ। ਅਸੀਂ ਹੁਣ ਸਤਿਗੁਰ ਦੀ ਕਿਰਪਾ ਨਾਲ ਅਸੀਂ ਵੀ ਅੱਗੇ ਬਹਿੰਦੇ ਹਾਂ। ਉਹ ਸਿਰਫ ਸਤਿਗੁਰੂ ਪ੍ਰਤਾਪ ਸਿੰਘ ਦਾ ਬਚਨ ਜਿਹੜਾ ਸੀ ਨਾ, ਉਹ ਆਲਾ ਨਹੀਂ ਸੀ ਜਾਣਾ। ਉਹ ਜੋ ਕੁਝ ਵੀ ਉਹਨਾਂ ਨੇ ਜ਼ਬਾਨ ਮੁਬਾਰਕ ਤੋਂ ਆਖ ਛੱਡਿਆ, ਉਹ ਠੀਕ ਹੀ ਹੋ ਕੇ ਰਹਿਣਾ। ਮੈਨੂੰ ਪਤਾ ਹੈ, ਆਖੋ ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ। ਦੇਹਰਾਦੂਨ ਦੌਰਾ ਸਤਿਗੁਰੂ ਪ੍ਰਤਾਪ ਸਿੰਘ ਦਾ, ਨਵਾਂ ਨਵਾਂ ਪਾਕਿਸਤਾਨ ਬਣਿਆ ਸੀ। ਸਤਿਗੁਰੂ ਮੇਰੇ ਘਰ ਘਰ ਚਰਨ ਪਾਉਂਦੇ ਨੇ, ਮੈਂ ਸੱਚੇ ਪਾਤਸ਼ਾਹ ਦੇ ਨਾਲ ਚੌਰ ਫੜੀ ਹੋਈ ਹੈ ਤੇ ਨਾਲ ਤੁਰਿਆ ਜਾਣਾ। ਕਦੀ ਐਸ ਘਰ ਚਰਨ ਪਾਉਂਦੇ ਨੇ, ਕਦੀ ਐਸ ਘਰ ਚਰਨ ਪਾਉਂਦੇ ਨੇ। ਇੱਕ ਸਿੱਖ ਹੈ, ਉਹਦੇ ਹੱਥ ਵਿੱਚ ਖੇਸ ਹੈ, ਬੂਹੇ ਵਿੱਚ ਖਲੋਤਾ ਹੈ। ਜੀ ਨਹੀਂ ਕਰਦਾ ਅਰਜ਼ ਕਰਨ ਤੇ, ਤੇ ਜੀ ਕਰਦਾ ਵੀ ਇਹ ਵੀ ਸਤਿਗੁਰ ਮੇਰੇ ਘਰ ਚਰਨ ਪਾਓ। ਖੇਸ ਹੱਥ 'ਚ ਫੜਿਆ ਹੈ। ਜਦੋਂ ਸਤਿਗੁਰਾਂ ਨੇ ਉਹਦੇ ਅੰਤਰਾਤਮਾ ਦੀ ਆਵਾਜ਼ ਸੁਣੀ, ਸੱਚੇ ਪਾਤਸ਼ਾਹ ਉਧਰ ਨੂੰ ਉਹਦੇ ਘਰ ਵੱਲ ਤੁਰ ਪਿਆ। ਜਿਸ ਵਕਤ ਘਰ ਨੂੰ ਤੁਰ ਪਿਆ, ਡਿਉੜੀ ਜਿਹੀ 'ਚ ਖੇਸ ਵਿਛਾ ਕੇ ਮੰਜੀ ਦੇ ਉੱਤੇ ਉਸਨੇ ਵਿਛਾ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਉੱਤੇ ਬਹਿ ਗਏ ਤੇ ਬੁੱਬ ਨਿਕਲ ਗਈ ਸਿੱਖ ਦੀ। ਰੋ ਪਿਆ, ਕਹਿੰਦਾ ਸੱਚੇ ਪਾਤਸ਼ਾਹ ਮੇਰੇ ਕੋਲ ਇੱਕ ਪੈਸਾ ਵੀ ਨਹੀਂ ਜਿਹੜਾ ਤੁਹਾਨੂੰ ਮੈਂ ਨਮਸਕਾਰ ਕਰਾਂ, ਗਰੀਬ ਨਵਾਜ਼ ਮੇਰੇ ਤੇ ਬੜੀ ਗਰੀਬੀ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਅਸੀਂ ਪੈਸਿਆਂ ਦੇ ਤੇ ਨਹੀਂ ਭੁੱਖੇ, ਫਿਕਰ ਨਾ ਕਰ, ਸਤਿਗੁਰ ਕਿਰਪਾ ਕਰੇਗਾ। ਸੰਜੀ ਬਾਅਦ ਵਿੱਚ ਵੇਖਿਆ ਫਿਰ ਉਹਦੇ ਹਜ਼ਾਰਾਂ ਵਿੱਚ ਕੰਮ ਚੱਲਿਆ, ਸੁੱਖ ਹੀ ਸੁੱਖ ਹੋ ਗਿਆ ਉਹਦੇ ਘਰ। ਸੋ ਮੇਰਾ ਮਤਲਬ ਸਿਰਫ ਕਹਿਣ ਤੋਂ ਹੈ, ਜੋ ਸਾਧਾਂ ਦਾ ਤੇ ਸਤਿਗੁਰਾਂ ਦਾ ਬਚਨ ਹੁੰਦਾ ਉਹ ਕਦੀ ਆਲਾ ਨਹੀਂ ਜਾਂਦਾ। ਸੰਤਾਂ ਨੇ ਆਖਿਆ ਕਾਹਨ ਦਾਸ ਇਹ ਬੜਾ ਸੰਤ ਹੋਏਗਾ, ਇਹ ਬੜਾ ਤਪਸਵੀ ਹੋਏਗਾ, ਇਹ ਬੜਾ ਨਿਹੰਗ ਸਿੰਘ ਹੋਏਗਾ। ਇਸ ਤਰ੍ਹਾਂ ਦੇ ਬਚਨ ਜਦੋਂ ਕੀਤੇ, ਕੁਦਰਤ ਮਹਾਰਾਜ ਦੀ ਉਹਨਾਂ ਦਾ ਮਨ ਹੀ ਇਸੇ ਤਰ੍ਹਾਂ ਦਾ, ਕਦੇ ਉੱਧਰ ਬਹਿ ਜਾ, ਕਦੇ ਉੱਧਰ ਬਹਿ ਜਾ, ਬੱਚਿਆਂ ਤੋਂ ਵੱਖਰਿਆਂ ਵੱਖਰਿਆਂ ਉਸ ਬੱਚੇ ਨੇ ਰਹਿਣਾ ਕਰਨਾ। ਆਖਰ ਇੱਕ ਦਿਨ ਬਾਹਰ ਜੰਗਲ ਵਿੱਚ ਬੈਠੇ ਹੋਏ ਸਨ, ਤਪੱਸਿਆ ਪਏ ਕਰਦੇ ਹਨ, ਸਿਮਰਨ ਕਰਦੇ ਸਨ। ਬਘਿਆੜ ਆਇਆ ਤੇ ਉਹ ਮੁੰਡੇ ਗੋਬਿੰਦ ਦਾਸ ਨੂੰ ਬਘਿਆੜ ਚੁੱਕ ਕੇ ਲੈ ਗਿਆ।
ਜਿਸ ਵਕਤ ਬਘਿਆੜ ਚੁੱਕ ਕੇ ਲੈ ਗਿਆ ਤੇ ਉੱਥੇ ਲੋਕੀ ਮੁੰਡੇ ਸਨ, ਕੁਝ ਡੰਗਰ ਚਾਰਦੇ ਜਾਂ ਭੇਡਾਂ ਚਾਰਦੇ ਸਨ। ਉਹਨਾਂ ਨੇ ਵੇਖਿਆ ਵੀ ਕਾਹਨਦਾਸ ਦੇ ਮੁੰਡੇ ਗੋਬਿੰਦ ਨੂੰ, ਉਹਨੂੰ ਗੋਬਿੰਦ ਗੋਬਿੰਦ ਆਂਹਦੇ ਹਨ ਸਾਰੇ, ਉਹਨੂੰ ਬਘਿਆੜ ਚੁੱਕ ਕੇ ਲੈ ਗਿਆ। ਉਹਨਾਂ ਨੇ ਆ ਕੇ ਕਾਹਨਦਾਸ ਨੂੰ ਦੱਸਿਆ ਵੀ ਬਾਬਾ, ਤੇਰੇ ਮੁੰਡੇ ਨੂੰ ਤੇ ਬਘਿਆੜ ਚੁੱਕ ਕੇ ਲੈ ਗਿਆ। ਮਾਂ ਦਾ ਪਿਆਰ, ਪਿਓ ਦਾ ਪਿਆਰ, ਕਲੇਜੇ ਨੂੰ ਰੁੱਗ ਭਰਿਆ ਗਿਆ। ਕਿੱਧਰ ਲੈ ਕੇ ਗਿਆ? ਕਹਿੰਦੇ ਨਹੀਂ, ਐ ਨੂੰ ਲੈ ਗਿਆ ਜੰਗਲ 'ਚ। ਹੁਣ ਮੀਨ ਸਾਨੂੰ ਕੀ ਪਤਾ ਉਹ ਕਿੱਥੇ ਲੈ ਗਿਆ। ਉਹ ਫਿਰ ਕਾਹਨਦਾਸ ਉਧਰ ਨੂੰ ਦੱਸਦਾ ਕਿ ਮੈਂ ਆਪਣੇ ਪੁੱਤਰ ਨੂੰ। ਫਿਰ ਥੋੜਾ ਚਿਰ ਦੇਰ ਹੋ ਗਈ, ਕਹਿੰਦਾ ਉਹ ਇੰਨੇ ਚਿਰ ਨੂੰ ਤੇ ਉਸ ਨੇ ਚੀਰ ਫਾੜ ਕੇ ਮੇਰੇ ਬੱਚੇ ਦਾ ਸੱਤਿਆ ਹੀ ਨਾਸ ਕਰ ਛੱਡਿਆ। ਬੜਾ ਉਦਾਸ ਉਹ ਆਂਦਾ, ਮੈਂ ਹੋਰ ਨਹੀਂ ਹੁਣ ਕਿਤੇ ਜਾਂਦਾ, ਉਹ ਤੇ ਬਘਿਆੜ ਲੈ ਗਿਆ, ਮੈਨੂੰ ਕਿਹੜਾ ਉਸ ਨੇ ਲੱਭਣਾ। ਮੈਂ ਹੁਣ ਜਾ ਕੇ ਸੰਤ ਰਾਮ ਨੂੰ ਆਨਾ ਭਈ ਤੂੰ ਤੇ ਆਂਦਾ ਹੈ ਬੜਾ ਬਲੀ ਹੋਏਗਾ, ਤੇ ਹੋ ਗਿਆ ਹੀ ਬਲੀ। ਲੈ, ਉਹ ਬਲੀ ਉਂਝ ਹੀ ਚੜ ਗਿਆ ਹੀ। ਹੁਣ ਬਲੀ ਹੋਣਾ ਸਭ ਜਿਹੜਾ ਉਹ ਤੇ ਵੱਖਰਾ ਉਂਝ। ਹੁਣ ਉਹ ਜਾ ਕੇ ਸੰਤ ਰਾਮ ਰਾਂ ਨੂੰ ਆਖਿਆ, ਭਰਾ ਜੀ, ਤੁਸੀਂ ਆਂਦੇ ਸੋ ਬੜਾ ਬਲੀ ਸੂਰਬੀਰ ਨਿਹੰਗ ਸਿੰਘ ਹੋਏਗਾ, ਤੇ ਉਹਨੂੰ ਤੇ ਬਘਿਆੜ ਲੈ ਗਿਆ, ਬਸ ਉਹਦੀ ਤੇ ਸਤਿ ਸ੍ਰੀ ਅਕਾਲ ਬੁਲਾ ਦੇਗਾ। ਜਦੋਂ ਇੰਨੀ ਗੱਲ ਆਖੀ ਤੇ ਕਾਹਨਦਾਸ ਜੀ ਆਂਦੇ ਨੇ, ਸੰਤ ਰਾਮ ਜੀ ਆਂਦੇ ਨੇ, ਭਰਾ ਜੀ ਲਓ ਇੱਕ ਨਿੱਕੀ ਜੀ ਨਾਲ ਧਾਰਨ ਪੜ੍ਹ ਲਈ ਆਪਣੀ ਆਪਣੀ ਵਾਰੀ ਤੇ, ਇੱਕ ਵਾਰ ਮੈਂ ਪੜਾਂਗਾ, ਇੱਕ ਵਾਰ ਮੇਰੇ ਵੀਰ ਤੇ ਇੱਕ ਵਾਰ ਤੇ ਮੇਰੀਆਂ ਭੈਣਾਂ।
ਓ ਸੋ ਦੁਖ ਕੈਸੇ ਪਾਵੇ ਜਿਸ ਦਾ ਰਾਖਾ ਹੈ ਪਰਮਾਤਮਾ। ਸੋ ਦੁਖ ਕੈਸੇ ਪਾਵੇ ਜਿਸ ਦਾ ਰਾਖਾ ਹੈ ਪਰਮਾਤਮਾ।
ਸਭੀ ਪੜੋ।
ਜਾ ਕੈ।